ਮਿੱਤਰ ਪਿਆਰਿਓ, ਇਸ ਵਕਤ ਆਪਾਂ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਆ ਤੇ ਆਪਣੇ ਨਾਲ ਬਾਈ ਭੋਲਾ ਸਿੰਘ ਨੇ। ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਨੇ ਤੇ ਡਾਕਟਰਾਂ ਨੇ ਇਹਨਾਂ ਦੇ ਆ ਜਿਹੜੇ ਨੇ ਉਹ ਪਾ ਰੱਖੇ ਨੇ ਬੰਗਣੇ ਵਗੈਰਾ। ਅ, ਬਾਈ ਭੋਲਾ ਸਿੰਘ ਜੀ, ਕੀ ਮਾਮਲਾ ਵਾਪਰਿਆ ਤੁਹਾਡੇ ਨਾਲ?
ਇਹ ਜੀ ਮਾਮਲਾ ਇਹ ਹੈਗਾ, ਮੈਂ ਸਿਵਲ ਕੰਪਨੀ 'ਚ ਡਰਾਈਵਰੀ ਕਰਦਾ ਟਿੱਪਰ ਤੇ। ਸਾਨੂੰ ਗੱਡੀਆਂ ਪਾ ਕੇ ਦਿੱਤੀਆਂ ਉਹਨਾਂ ਨੇ ਪੰਜ ਨਵੀਆਂ। ਪੰਜਾਂ ਗੱਡੀਆਂ ਦੀ ਜਦੋਂ ਮਹੀਨੇ ਬਾਅਦ ਐਵਰੇਜ ਕੱਢੀ ਆ, ਮੈਨੂੰ ਨਹੀਂ ਪਤਾ ਵੀ ਮੇਰੀ ਗੱਡੀ ਦੀ ਐਵਰੇਜ ਘੱਟ ਆਉਂਦੀ ਆ, ਵੱਧ ਆਉਂਦੀ ਆ। ਪਹਿਲੇ ਨੰਬਰ ਤੇ ਉਹਨਾਂ ਨੇ ਮੇਰੀ ਗੱਡੀ ਰੋਕੀ, ਖੜਾਈ, ਮੈਂ ਆਪਾਂ ਖੜੀ ਕਰਤੀ। ਜਦੋਂ ਚਾਰ ਵਜੇ ਸਾਨੂੰ ਪੰਜਾਂ ਨੂੰ ਬੁਲਾਇਆ ਗਿਆ ਜੀ, ਉਹ ਕਹਿੰਦੇ ਵੀ ਭੋਲੇ ਦੀ ਐਵਰੇਜ ਸਹੀ ਆਉਂਦੀ ਆ, ਭੋਲਾ ਤੇਲ ਪਵਾਊਗਾ, ਤੁਹਾਡੀਆਂ ਗੱਡੀਆਂ ਦੀ ਐਵਰੇਜ ਘੱਟ ਆਉਂਦੀ ਆ, ਤੂੰ ਆਪਦੀ ਚਾਬੀ ਫੜ ਲੈ ਤੇ ਤੇਲ ਪਵਾ ਲਾ। ਮੈਂ ਆਪਦੀ ਚਾਬੀ ਫੜੀ, ਤੇਲ ਪਵਾਇਆ। ਫਿਰ ਉਹਨਾਂ ਨੇ ਮੈਨੂੰ ਮਨਾ ਵੀ ਕੀਤਾ ਵੀ ਤੂੰ ਗੱਡੀ ਕਿਉਂ ਚਲਾਉਣਾ। ਮੈਂ ਕਿਹਾ ਵੀ ਮੈਂ ਨੌਕਰ ਆ, ਮੈਂ ਇੱਕ ਜਵਾਬ ਕਿਵੇਂ ਦੇਵਾਂ? ਇਹਦੇ ਮੈਨੂੰ ਧਰਮਿੰਦਰ ਸਾਹਿਬ ਨੇ ਕਿਹਾ, ਤਵਾਲੀ ਸਾਹਿਬ ਨੇ ਕਿਹਾ ਵੀ ਗੱਡੀ ਲੈ ਜਾ, ਤੇਰੀ ਐਵਰੇਜ ਸਹੀ ਆ। ਉਹ ਉਹਨਾਂ ਨੂੰ ਪਤਾ ਵੀ ਐਵਰੇਜ ਸਹੀ ਆ ਜਾਂ ਗਲਤ ਆ। ਉਹਨਾਂ ਬੰਦਿਆਂ ਨੂੰ ਕਹਿੰਦੇ ਵੀ ਗੱਡੀ ਰੋਕ ਦਿਓ, ਤੁਸੀਂ ਨਹੀਂ ਗੱਡੀ ਚਲਾਉਂਗੇ। ਤੜਕੇ ਨੂੰ ਉਸ ਟਾਈਮ ਮੈਨੂੰ ਕਹਿੰਦੇ ਵੀ ਤੈਨੂੰ ਤੂੰ ਗਲਤ ਕੀਤਾ, ਗੱਡੀ ਦੀ ਚਾਬੀ ਨਹੀਂ ਸੀ ਫੜਨੀ। ਮੈਂ ਕਿਹਾ ਵੀ ਮੈਂ ਤਾਂ ਨੌਕਰੀ ਕਰਨ ਵਾਲਾ ਬੰਦਾ, ਆਪਾਂ ਨੂੰ ਕਿਹਦੇ ਤੱਕ ਮਤਲਬ ਨਹੀਂ, ਆਪਾਂ ਗੱਡੀ ਚਲਾਉਣੀ ਆ। ਜਦੋਂ ਹੁਣ ਤੇਲ ਪਾਤਾ ਤਾਂ ਗੇੜਾ ਮੈਨੂੰ ਲਾਉਣਾ ਪਊ। ਮੈਂ ਗੇੜਾ ਲਾ ਕੇ ਸ਼ਾਮ ਤੱਕ ਗੱਡੀ ਖੜ੍ਹਾਤੀ। ਕੋਈ ਇਹਨਾਂ ਨੂੰ ਦੂਜੇ ਦਿਨ ਤੜਕੇ ਚਾਬੀਆਂ ਦੇਤੀਆਂ। ਉਹ ਬੰਦੇ ਮੈਨੂੰ ਕਹਿੰਦੇ ਤੂੰ ਬਹੁਤ ਮਾੜਾ ਕੰਮ ਕਰਿਆ ਵੀ ਐਵਰੇਜ ਕਿਉਂ ਵੱਧ ਦਿੱਤੀ। ਮੈਂ ਕਿਹਾ ਯਾਰ ਹੁਣ ਜਿੰਨੀ ਆਉਂਦੀ ਆ ਉਨੀ ਹੀ ਦੇਣੀ ਆ, ਹੁਣ ਮੈਂ ਨਾ ਵੱਧ ਦੇ ਸਕਦਾ ਨਾ ਘੱਟ। ਵੀ ਉਹ
ਤੁਹਾਡੀ ਵੱਧ ਐਵਰੇਜ ਕਿਉਂ ਆਈ ਤੇ ਉਹਨਾਂ ਦੀ ਘੱਟ ਕਿਉਂ ਆਈ?
ਉਹ ਪਰਮਾਤਮਾ ਜਾਣਦਾ ਜੀ। ਜਦੋਂ ਆਪਾਂ ਕਿਸੇ ਨੂੰ ਵੇਚਦੇ ਨੂੰ ਦੇਖਿਆ ਨਹੀਂ, ਨਾ ਕੱਢਦੇ ਨੂੰ ਦੇਖਿਆ, ਫਿਰ ਤੇਲ ਵੇਚਦੇ ਹੀ ਹੋ ਸਕਦੀ, ਉਹਦਾ ਐਵਰੇਜ ਘੱਟ ਆਉਂਦੀ ਆ। ਇਹੀ ਮਕਸਦ ਹੋ ਸਕਦਾ ਜਦੋਂ ਵੇਚਦੇ ਹੋਣਗੇ ਉਹ, ਫੇਰ ਹੀ ਐਵਰੇਜ ਘੱਟ ਆਊ, ਐਂ ਤਾਂ ਆਉਂਦੀ ਨਹੀਂ। ਮੇਰੀ ਐਵਰੇਜ ਉਹਨਾਂ ਦੇ ਇਹ ਉਹਨਾਂ ਨੂੰ ਪਤਾ, ਮੈਂ ਅਨਪੜ੍ਹ ਬੰਦਾ ਵੀ ਮੇਰੀ ਐਵਰੇਜ ਡੇਢ ਦੀ, ਉਹਨਾਂ ਨੇ ਡੇਢ ਦੀ ਕਿਹਾ ਵੀ ਤੇਰੀ ਡੇਢ ਦੀ ਐਵਰੇਜ ਆਉਂਦੀ ਆ, ਤੂੰ ਜਾ। ਉਹ ਬੰਦੇ ਮੇਰੇ ਤੇ ਚੁਭਣ ਲੱਗ ਗਏ। ਦਸ ਤਰੀਕ ਵਾਲੀ ਰਾਤ ਨੂੰ ਮੈਂ ਬਾਹਰੋਂ ਰੋਟੀ ਖਾ ਕੇ ਜਦੋਂ ਆਇਆ, ਉਹ ਬੈਠੇ ਸੀ ਤਿਆਰ। ਉਹਨਾਂ ਨੇ ਮੇਰੇ ਮਾਂਗਰ ਦੀ ਆਹ ਰਾੜ ਮਾਰੀ।
ਅੱਛਾ।
ਦਾੜੀ ਮੇਰੀ ਪੱਟਤੀ ਆ ਦੇਖੋ। ਠੀਕ ਹੈ ਜੀ। ਪਾੜ ਕੇ ਜਿਹੜਾ ਸਾਡਾ ਰਾਤ ਦਾ ਬੰਦਾ ਸੀ, ਉਹ ਬੰਦੇ ਨੇ ਮੈਨੂੰ ਕੁੰਡਾ ਲਾਤਾ ਕੰਟੇਨਰ ਜਿੱਥੇ ਅਸੀਂ ਰਹਿੰਦੇ ਹਾਂ, ਬਾਹਰੋਂ ਕਰਕੇ ਬੰਦ। ਤੜਕੇ ਜਦੋਂ ਮੇਰੀ ਗੱਡੀ ਲੱਗਦੀ ਆ ਛੇ ਵਜੇ ਕਾਲੇ ਮਾਲ ਤੇ, ਉਹ ਮੈਂ ਜਦੋਂ ਗੱਡੀ ਤੇ ਡਰਾਈਵਰ ਆਇਆ ਵੀ ਭੋਲੀ ਤਾਂ ਗੱਡੀ ਲੱਗੀ ਨਹੀਂ, ਭੋਲਾ ਕਿੱਥੇ ਆ, ਭੋਲਾ ਕਿੱਥੇ ਆ, ਨਾ ਤਾਂ ਚਾਹ ਪੀਣਾ ਨਾ ਨਾਸ਼ਤਾ ਕਰਨ ਆਇਆ। ਤੇ ਉਹਨੇ ਜਦੋਂ ਆ ਕੇ ਮੇਰੇ ਕੰਟੇਨਰ 'ਚ ਦੇਖਿਆ ਤੇ ਮੈਂ ਉੱਥੇ ਰੋਈ ਪਿੱਟੀ ਜਾਂਦਾ ਸੀ। ਬਾਹਰ ਖੋਲ੍ਹਿਆ, ਫਿਰ ਬੰਦਿਆਂ ਨੇ ਚੱਕਿਆ ਆ ਕੇ ਪੈਸੇ ਦਵਾ ਦਵ ਇਕੱਠੇ ਕਰੇ, ਮੈਨੂੰ ਸੰਗਤ ਮੰਡੀ ਲੈ ਕੇ ਗਏ। ਸੰਗਤ ਮੰਡੀ ਤੋਂ ਮੇਰੇ ਟੀਕੇ ਟੂਕੇ ਲਵਾ ਕੇ ਉਹ ਕਹਿੰਦੇ ਵੀ ਰੈਫਰ ਕਰਾਂਗੇ ਤੈਨੂੰ ਬਠਿੰਡੇ। ਚੱਲ ਥਾਣੇ ਲੈ ਕੇ ਗਏ, ਥਾਣੇ ਮੇਰਾ ਬਿਆਨ ਹੋ ਗਿਆ ਸਾਰਾ ਕੁਛ, ਮੈਂ ਸਾਰਿਆਂ ਦੇ ਨਾਂ ਲਿਖਾ ਆਇਆ। ਪੁਲਿਸ ਵਾਲਿਆਂ ਨੇ ਉਹ ਬੰਦੇ ਚੱਕ ਵੀ ਲਏ ਸੀ ਦੋ ਉਸੇ ਦਿਨ।
ਉਹ ਆਥਣ ਨੂੰ ਛੁਡਾ ਕੇ ਲੈ ਗਏ, ਮੈਨੂੰ ਇੱਥੇ ਭੇਜਤਾ। ਮੇਰੀ ਨਾ ਤਾਂ ਕਿਸੇ ਕੰਪਨੀ ਨੇ ਸੁਣਵਾਈ ਕੀਤੀ ਆ, ਸਿਗਲ ਕੰਪਨੀ ਨੇ, ਨਾ ਕਿਸੇ ਸਾਡੇ ਵਰਕਰ ਨੇ ਉਹਨਾਂ ਨੇ ਮੇਰੀ ਕੋਈ ਬਾਤ ਪੁੱਛੀ ਆ। ਮੈਨੂੰ ਅੱਜ ਛੇ ਸੱਤ ਦਿਨ ਹੋ ਗਏ ਇੱਥੇ। ਹਾਂਜੀ, ਮੈਨੂੰ ਇਨਸਾਫ ਚਾਹੀਦਾ। ਮੇਰੀ ਧੌਣ ਬੜੀ, ਪਰ ਮੇਰੀ ਦਾੜੀ ਤੇ ਮੇਰੀ ਪੱਗ ਦਾ ਮੈਨੂੰ ਮੁੱਲ ਚਾਹੀਦਾ ਬਸ। ਕੋਈ ਆ ਫਿਰ ਵੀ ਅੱਜ ਮੈਨੂੰ ਇਹ ਕੁੱਟ ਕੇ ਤੇ ਕੱਲ੍ਹ ਨੂੰ ਤਾਂ ਮੈਨੂੰ ਮਾਰ ਵੀ ਸਕਦੇ ਸੀ। ਜੇ ਮਤਲਬ ਰਾਤ ਨੂੰ ਮੇਰੇ ਸਿਰ 'ਚ ਰਾੜ ਵੱਜਦੀ, ਮੈਂ ਮਰ ਵੀ ਸਕਦਾ ਸੀ। ਇਹ ਤਾਂ ਮੇਰੇ ਮੋਢੇ ਤੇ ਰਾੜ ਵੱਜੀ ਵੀ ਮੋਢਾ ਟੁੱਟ ਗਿਆ, ਮੈਂ ਪਿਆ ਰਿਹਾ ਸਾਰੀ ਰਾਤ। ਇਮਾਨਦਾਰੀ ਦੀ ਸਜ਼ਾ ਮਿਲੀ ਆ ਇਹ। ਉਹਦੇ ਵਿੱਚ ਰਾਣਾ ਸਾਰੀ ਰਾਤ ਮਾਸ਼ੂ ਨੂੰ ਫੋਨ ਕਰਦਾ ਰਿਹਾ, ਚਾਹੇ ਕੌਲਾਂ ਕਢਾਓ। ਜਦੋਂ ਇਹਨਾਂ ਦੇ ਬੰਦੇ ਦੇ ਸੱਟ ਵੱਜਦੀ ਆ, ਇਹ ਆਟੋਮੈਟਿਕ ਪੰਜਾਂ ਮਿੰਟਾਂ 'ਚ ਭਈਆਂ ਨੂੰ ਚੱਕ ਕੇ ਹਸਪੀਟਲ ਦਾਖਲ ਕਰਦੇ ਆ। ਮੈਂ ਇੱਕ ਪੰਜਾਬੀ ਸਰਦਾਰ ਹੋਣੇ ਕਰਕੇ ਮੈਨੂੰ ਦਾਖਲ ਕੀਤਾ ਇਹਨਾਂ ਨੇ। ਕੀ ਗੁਨਾਹ ਸੀ ਮੇਰਾ? ਮੈਂ ਐਵਰੇਜ ਵੱਧ ਦਿੱਤੀ, ਬਸ ਇਹੀ ਸਜ਼ਾ ਮੇਰੀ ਵੀ ਮੈਂ ਐਵਰੇਜ ਵੱਧ ਦਿੰਦਾ। ਜੇ ਤਾਂ ਉਹਨਾਂ ਨੂੰ ਚੋਰੀ ਕਰਦਾ ਤਾਂ ਮੈਂ ਬਚ ਜਾਂਦਾ, ਬਸ ਆਹੀ ਸਜ਼ਾ। ਉਹ ਰੱਬ ਰੱਬ ਨੂੰ ਪਤਾ ਜੀ ਵੀ ਚੋਰੀ ਕਰਦੇ ਆ ਜਾਂ ਨਾ ਕਰਦੇ ਆ, ਠੀਕ ਆ। ਮੇਰੀ ਉਹਨਾਂ ਨੂੰ ਐਵਰੇਜ ਵੱਧ ਆਉਂਦੀ ਆ। ਇਹ ਤਾਂ ਤੀਹ ਲੀਟਰ ਉਸ ਦਿਨ ਮੈਨੂੰ ਤੇਲ ਪਿਆ ਗੱਡੀ 'ਚ, ਠੀਕ ਹੈ ਜੀ। ਬਸ ਆਪ ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਤੈਨੂੰ ਦੇਖਾਂਗੇ। ਮੈਂ ਇਹ ਗੱਲ ਸਰਸਰੀ ਕਰਤੀ, ਮੈਂ ਕਿਹਾ ਚਲੋ ਕਹਿੰਦੇ ਆ ਦੇਖਣਗੇ, ਕੀ ਦੇਖਣਾ ਆਪਾਂ ਨੂੰ, ਕਰੀ ਜਾਂਦੇ ਆ। ਮੇਰੀ ਦਾੜੀ ਪੱਟਤੀ, ਮੇਰੀ ਪੱਗ ਲਾਹੀ ਉਹਨਾਂ ਨੇ ਰਾਤ ਨੂੰ ਦਸ ਗਿਆਰਾਂ ਵਜੇ, ਨੌ ਸਾਢੇ ਨੌ ਵਜੇ ਮੋਬਾਇਲ ਚੱਕ ਕੇ ਮੇਰਾ ਪਾਸੇ ਸੁੱਟਤਾ। ਨਹੀਂ ਮੈਂ ਮੋਬਾਇਲ ਮੋਬਾਇਲ ਚੱਕ ਕੇ ਮੈਂ ਆਪਦਾ ਫੋਨ ਹੀ ਕਰ ਦਿੰਦਾ ਕਿਸੇ ਨੂੰ, ਕੋਈ ਨਹੀਂ। ਮੈਨੂੰ ਮੈਨੂੰ ਆ ਕੇ ਸਾਢੇ ਸੱਤ ਵਜੇ ਕੰਟੇਨਰ ਚੋਂ ਕੱਢ ਕੇ ਫੇਰ ਮੇਰੇ ਨਾਲ ਦੇ ਡਰਾਈਵਰ ਮੈਨੂੰ ਲੈ ਕੇ ਗਿਆ, ਫੇਰ ਹੀ ਮੇਰੀ ਕੋਈ ਪੁੱਛ ਦੱਸ ਹੋਈ ਆ। ਉਹ ਮੈਨੂੰ ਇੱਥੇ ਰੱਖ ਗਿਆ, ਨਾ ਮੇਰੇ ਕੋਲ ਧਰਮਿੰਦਰ ਆਇਆ, ਨਾ ਮੇਰੇ ਕੋਲੇ ਕੋਈ ਹੋਰ ਆਇਆ ਗਾ।
ਮੋਢੇ ਦੀ ਬਜਾਏ ਮੋਢੇ ਦੀ ਬਜਾਏ ਸਿਰ 'ਚ ਵੀ ਵੱਜ ਸਕਦਾ ਸੀ ਵੀਰ ਜੀ, ਸਿਰ 'ਤੇ ਵੱਜ ਸਕਦਾ, ਬੰਦਾ ਮਰ ਜਾਂਦਾ। ਇਹਦਾ ਕੌਣ ਸੀ ਉੱਥੇ? ਇਹ ਪੰਜਾਬੀ ਜੇ ਇਮਾਨਦਾਰੀ ਸੀ ਤਾਂਹੀਓ ਇਹ ਹੋ ਗਿਆ। ਜੇ ਤਾਂ ਉਹਨਾਂ ਨੂੰ ਬੇਈਮਾਨੀ ਕਰਦਾ ਫਿਰ ਤਾਂ ਇਹ ਠੀਕ ਰਹਿੰਦਾ। ਉਹਨਾਂ ਨੂੰ ਬੇਈਮਾਨੀ ਕੀਤੀ ਨਹੀਂ ਇਹਨੇ, ਇਹ ਆਪਦੀ ਸੱਚਾਈ ਤੇ ਰਿਹਾ। ਬਸ ਧੰਨਵਾਦ।
ਕੀ ਚਾਹੁੰਦੇ ਹੋ?
ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਜੀ, ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ ਬਸ।
ਵੀ ਸਜ਼ਾ ਹੋਣੀ ਚਾਹੀਦੀ ਹੈ ਦੋਨੇ ਜਣਿਆਂ ਮੇਰਾ ਇਲਾਜ ਹੋਣਾ ਚਾਹੀਦਾ,
ਜਾਂ ਸਾਡਾ ਨਾ ਇਲਾਜ ਹੋਣਾ ਚਾਹੀਦਾ, ਨਾ ਉਹਦਾ ਉਹ ਅ, ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ, ਚਾਰਾਂ ਜਣਿਆਂ ਨੂੰ, ਚਾਰਾਂ ਕੋ ਪੰਜ ਆ ਮੈਨੂੰ ਨਹੀਂ ਪਤਾ ਗਾ, ਵੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਉਹਨਾਂ ਨੂੰ ਸਜ਼ਾ, ਪੰਜੇ ਜਾਣੇ ਪੰਜਾਂ ਨੂੰ ਸਜ਼ਾ ਮਿਲੇ।
ਛੇ ਦਿਨ ਹੋ ਗਏ ਸਾਨੂੰ ਅੱਜ ਬੈਠਿਆਂ ਨੂੰ,
ਵਿੱਚ ਜਦੋਂ ਮੇਨ ਮੇਨ ਟਰਾਂਸਪੋਰਟ ਦਾ ਮਾਲਕ ਸਾਡੇ ਸਾਰੇ ਦਾ ਰਾਣਾ ਆਪਦੇ ਬੰਦਿਆਂ ਨੂੰ ਕਿਵੇਂ ਚੱਕ ਕੇ ਦਾਖਲ ਕਰਨ ਦਾ, ਇੱਕ ਮੈਂ ਪੰਜਾਬੀ ਕਰਕੇ ਮੈਨੂੰ ਦਾਖਲ ਨਹੀਂ ਕਰਿਆ ਉਹਨਾਂ ਨੇ, ਬਾਤ ਹੀ ਨਹੀਂ।
ਦਾਖਲ ਨਹੀਂ ਕੀਤਾ, ਸਾਡੀ ਕੋਈ ਬਾਤ ਨਹੀਂ ਪੁੱਛਦਾ। ਅਸੀਂ ਇੱਥੇ ਸੱਤ ਛੇ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਨਾ ਸਾਨੂੰ ਨਹਾਉਣ ਦਾ ਨਾ ਕੋਈ ਸਾਨੂੰ ਜਵਾਕ ਭੁਰ ਭੁਰ ਬੱਚੇ ਲਈ ਬੈਠੇ ਤੇ ਹਸਪਤਾਲ ਬੈਠੇ, ਛੇਵਾਂ ਦਿਨ ਅੱਜ ਸਾਡਾ। ਸਾਨੂੰ ਇਨਸਾਫ ਚਾਹੀਦਾ ਗਾ, ਅਸੀਂ ਤਾਂ ਸਾਨੂੰ ਤਾਂ ਸਜ਼ਾ ਬਸ ਕਹਿੰਦੇ ਆ ਵੀ ਸਜ਼ਾ ਕਰਾਉਣ ਬਸ ਉਹਨਾਂ ਨੂੰ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਪੂਰੀ ਦਰਦ ਕਹਾਣੀ ਤੁਹਾਡੇ ਸਾਹਮਣੇ ਹੈ। ਉਹ ਕਹਿੰਦਾ ਕਿ ਮੈਂ ਐਵਰੇਜ ਵੱਧ ਦਿੰਦਾ ਸੀ ਤੇ ਜਿਹੜੇ ਐਵਰੇਜ ਘੱਟ ਦਿੰਦੇ ਸੀ ਉਹਨਾਂ ਨੂੰ ਤਕਲੀਫ ਸੀ ਮੇਰੇ ਤੇ, ਔਰ ਉਹ ਕਹਿੰਦਾ ਉਹਨਾਂ ਨੇ ਮੈਨੂੰ ਕੁੱਟ ਦਿੱਤਾ ਤੇ ਸੱਟਾਂ ਮਾਰ ਦਿੱਤੀਆਂ। ਉਹ ਕਹਿੰਦਾ ਮੈਂ ਪੁਲਿਸ ਨੂੰ ਦਰਖਾਸਤ ਦਿੱਤੀ ਹੋਈ ਹੈ। ਕਹਿੰਦਾ ਹੈ ਕਿ ਪੁਲਿਸ ਨੇ ਬੰਦੇ ਫੜੇ, ਫੜ ਕੇ ਬਾਅਦ ਚ ਛੱਡ ਦਿੱਤੇ ਹੋਏ ਨੇ। ਆਪਾਂ ਗੱਲ ਕਰਾਂਗੇ ਜਿਹੜੇ ਅ, ਪੁਲਿਸ ਦੇ ਉਹ ਇਨਵੈਸਟੀਗੇਸ਼ਨ ਅਫਸਰ ਨੇ ਗੁਰਤੇਜ ਸਿੰਘ, ਉਹਨਾਂ ਦੇ ਨਾਲ।
ਹੈਲੋ,
ਸੱਚਾਈ ਕੀ ਹੈ ਉਹ ਦੱਸਣਗੇ।
ਹਾਂਜੀ ਹਾਂਜੀ
ਬਹੁਤ
ਏਐਸਆਈ ਗੁਰਤੇਜ ਸਿੰਘ ਜੀ ਬੋਲ ਰਹੇ ਹੋ ਸਰ?
ਜੀ ਜੀ ਜੀ।
ਸਰ, Live Sach TV ਤੋਂ ਡਾਕਟਰ ਬਖਸ਼ੀਸ਼ ਆਜ਼ਾਦ ਗੱਲ ਕਰ ਰਿਹਾ ਜੀ।
ਬੋਲੋ ਵੀਰ ਜੀ, ਬੋਲੋ।
ਇਸ ਤਰ੍ਹਾਂ ਜੀ, ਇੱਕ ਨਾ ਇਹ ਤੁਹਾਡੇ ਕੋਲ ਦਰਖਾਸਤ ਆਈ ਹੋਈ ਹੈ ਸਾਡੇ ਕੋਲ ਖਬਰ ਵਾਸਤੇ, ਇਹ ਆਏ ਹੋਏ ਆ। ਭਾਈ ਸਾਹਿਬ, ਕੀ ਨਾਂ ਤੁਹਾਡਾ? ਭੋਲਾ ਸਿੰਘ ਨਾਂ ਹੈ ਜੀ ਇਹਨਾਂ ਦਾ। ਤੇ ਇਹਨਾਂ ਦੇ ਉੱਪਰ ਇਹ ਕਹਿੰਦੇ ਸਾਡੇ ਤੇ ਹਮਲਾ ਕੀਤਾ ਗਿਆ, ਤੇ ਇਹ ਕਹਿੰਦੇ ਕਿ ਇਹ ਹਸਪੀਟਲ ਬਠਿੰਡਾ ਇੱਥੇ ਹੈਗੇ ਨੇ ਦਾਖਲ, ਤੇ ਇਹ ਕਹਿ ਰਿਹਾ ਕਿ ਅਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਨੂੰ ਅੱਜ ਪੰਜ ਛੇ ਦਿਨ ਹੋ ਗਏ ਆ, ਪਰ ਕਹਿੰਦੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਜੀ ਜੀ ਜੀ।
ਕੀ ਮਾਮਲਾ ਜੀ?
ਨਹੀਂ, ਕਾਰਵਾਈ ਕਿਉਂ ਨਹੀਂ ਕੀਤਾ? ਕਾਰਵਾਈ ਕੀਤੀ ਹੈ, ਤੇ ਰੱਟ ਪਾਈ ਹੋਈ, ਐਕਸਰੇ ਤੇ ਰੱਖਿਆ ਹੋਇਆ, ਐਕਸਰੇ ਤੇ ਸੱਟ ਆਊਗੀ, ਓਪੀਨੀਅਨ ਲੈ ਲਾਂਗੇ ਜੀ।
ਅੱਛਾ, ਵੈਸੇ ਉਹ ਹੁਣ ਤੱਕ ਕੋਈ ਪਰਚਾ ਪੁਰਚਾ ਹੋਇਆ ਜੀ?
ਪਰਚਾ ਰਪਟ ਪਾਈ ਹੈ ਤੇਈ ਦੀ ਜੀ, ਐਕਸਰੇ ਰਿਪੋਰਟਾਂ ਆਉਣਗੀਆਂ, ਐਕਸਰੇ ਰਿਪੋਰਟ ਜਾ ਕੇ ਜੁਰਮ ਵਾਧਾ ਹੋ ਜਾਊ ਪੱਚੀ ਦਾ।
ਅੱਛਾ, ਨਹੀਂ ਪਹਿਲਾਂ ਪਰਚਾ ਕਾਹਦਾ ਕੀਤਾ ਜੀ ਆਪਾਂ?
ਪਹਿਲਾਂ ਤੁਸੀਂ ਤੇਈ ਰਪਟ ਪਾਈ ਹੋਈ ਹੈ ਜੀ ਚਾਰ ਬੰਦਿਆਂ ਖਿਲਾਫ।
ਅੱਛਾ, ਤਿੰਨ ਸੌ ਤੇਈ ਦਾ ਪਰਚਾ ਕਰ ਚੁੱਕੇ ਹੋ ਤੁਸੀਂ।
ਹਾਂ, ਐਕਸਰੇ ਰਿਪੋਰਟ ਲੈਣੇ ਇਹਦਾ ਐਕਸਰੇ ਤੜਕੇ ਦਸ ਵਜੇ ਗੱਲ ਹੋਈ ਡਾਕਟਰ ਸਾਹਿਬ ਨਾਲ, ਐਕਸਰੇ ਮਿਲ ਜਾਣਗੇ।
ਕਿੰਨੇ ਬੰਦਿਆਂ ਤੇ ਪਰਚਾ ਕੀਤਾ ਜੀ?
ਚਾਰ ਤੇ ਜੀ।
ਅੱਛਾ ਜੀ, ਤੇ ਐਕਸਰੇ ਰਿਪੋਰਟ ਉਡੀਕ ਰਹੇ ਹੋ ਤੁਸੀਂ? ਹਾਂਜੀ।
ਜੀ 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 ਜੀ।
ਤੇ ਕੋਈ ਬੰਦਾ ਫਿਰ ਅਰੈਸਟ ਨਹੀਂ ਕੀਤਾ ਜੀ?
ਬੰਦੇ ਨਹੀਂ ਅਰੈਸਟ ਨਹੀਂ ਹੋਏ ਬੰਦੇ ਜੀ। ਇਹ ਬੰ ਅਸਲ ਅਸਲ ਪੂਰਾ ਹਾਂਜੀ।
ਅੱਛਾ, ਇਹ ਇਹ ਕਹਿ ਰਹੇ ਆ ਕਿ ਉਹ ਬੰਦੇ ਇਹ ਕਹਿ ਰਹੇ ਆ, ਇਹ ਦੋਸ਼ ਲਾ ਰਹੇ ਆ ਕਿ ਪੁਲਿਸ ਨੂੰ ਉਹ ਪੈਸੇ ਪੂਸੇ ਦੇ ਆਏ, ਇਸ ਕਰਕੇ ਪੁਲਿਸ ਫੜ ਨਹੀਂ ਰਹੀ।
ਅਸੀਂ ਤਾਂ ਕਹਿੰਦਾ ਨਾਲ ਜਾ ਕੇ ਫੜਾ ਦੋ ਬੰਦੇ, ਕਮਾਲ ਦੀ ਗੱਲ ਹੈ। ਮੈਂ ਤਾਂ ਜ਼ਿਲ੍ਹੇ 'ਚ ਆਇਆ ਪਹਿਲੀ ਵਾਰ ਆ, ਬਾਹਰੋਂ ਆਇਆ ਜੀ ਬਦਲ ਕੇ, ਮੈਨੂੰ ਕੌਣ ਜਾਣਦਾ ਇੱਥੇ।
ਠੀਕ ਹੈ। ਤੇ
ਕਮਾਲ ਦੀ ਗੱਲ। ਮੈਂ ਤਾਂ ਕਹਿੰਦਾ ਨਾਲ ਚਲੋ, ਨਾਲ ਜਾ ਕੇ ਬੰਦੇ ਫੜਾ ਦੇ ਜੀ। ਇਹ ਤਾਂ ਜੀ ਉਹ ਕੰਮ ਕਰਦੇ ਲੇਬਰ ਵਾਲੇ ਬੰਦੇ ਆ ਜੀ ਬਾਹਰ ਦੇ, ਇਹ ਉੱਥੇ ਇਕੱਠੇ ਰਹਿੰਦੇ ਨੇ।
ਅੱਛਾ, ਹਾਂਜੀ ਹਾਂਜੀ,
ਆ ਜਿਹੜਾ ਆਪਣਾ ਮਸਾਣੇ ਪਿੰਡ ਬਣਦੀ ਸੜਕ ਬਣਦੀ ਹੈ ਜੀ, ਉਹ ਉੱਥੇ ਰਾਤ ਨੂੰ ਦਸ ਰੁਪਏ ਚ ਲੜ ਪਏ ਜੀ ਇਹ।
ਹੂੰ ਹੂੰ, ਹਾਂਜੀ।
ਉਹਦੇ ਇਹਦੀ ਸੱਟ ਲੱਗ ਗਈ ਮੋਢੇ ਤੇ, ਰਾੜ ਮਾਰੇ ਦੱਸਣ ਮੁਤਾਬਕ ਇਹਦੇ ਜੀ।
ਇਹ ਅੱਛਾ, ਭੋਲਾ ਸਿੰਘ ਦੇ?
ਹਾਂ, ਭੋਲਾ ਸਿੰਘ ਰਾੜ ਵੱਜਿਆ ਮੋਢੇ ਤੇ ਜੀ।
ਅੱਛਾ, ਰਾੜ ਵੱਜਿਆ, ਹਾਂਜੀ।
ਉਹ ਫਿਰ ਮੌਕੇ ਡਾਕਟਰ ਨੇ ਕੋਈ ਸੱਟ ਦਿੱਤੀ ਨਹੀਂ, ਡਾਕਟਰ ਸੱਟ ਤਾਂ ਬਾਅਦ 'ਚ ਹੀ ਹੋਣਾ, ਫਿਰ ਪਤਾ ਲੱਗੂਗਾ ਜੀ ਐਕਸਰੇ ਓਪੀਨੀਅਨ ਵਿੱਚ ਕੀ ਆਉਂਦਾ ਹੈ।
ਠੀਕ ਹੈ ਜੀ। ਤੇ ਡਾਕਟਰਾਂ ਤੋਂ ਰਿਪੋਰਟ ਮੰਗੀ ਹੈ ਤੁਸੀਂ, ਕੀ ਕਹਿੰਦੇ ਡਾਕਟਰ ਜੀ?
ਹਾਂ, ਡਾਕਟਰ ਰਿਪੋਰਟ ਐਕਸਰੇ ਤਿਆਰ ਨਹੀਂ ਹੋਈ ਹੈ ਜੀ।
ਅੱਛਾ, ਇੰਨੇ ਦਿਨ ਹੋ ਗਏ ਜੀ, ਐਕਸਰਾ ਤਾਂ ਦਸ ਮਿੰਟਾਂ 'ਚ ਨਿਕਲ ਆਉਂਦਾ ਜੀ।
ਇਹ ਤਾਂ ਨਾ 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 ਇਹਦੀ ਰਿਪੋਰਟ ਹੁੰਦੀ ਹੈ ਬਾਅਦ 'ਚ ਨਾ ਜੀ, ਐਕਸਰਾ ਹੋਣ ਤੋਂ ਬਾਅਦ ਰਿਪੋਰਟ ਹੁੰਦੀ ਹੈ ਜੀ। ਡਾਕਟਰ ਕਹਿੰਦਾ ਡਾਕਟਰ ਤੋਂ ਬਾਅਦ
ਨਹੀਂ, M L R M L R ਕੱਟ ਕੇ ਦਿੱਤੀ ਨਹੀਂ ਡਾਕਟਰਾਂ ਨੇ?
ਉਹ ਦੇ ਦਿੱਤੀ ਕੱਟ ਕੇ ਜੀ, ਮੌਕੇ ਦੇ ਦਿੱਤੀ ਕੱਟ ਕੇ ਜੀ।
ਅੱਛਾ
ਉਹਦੇ ਵਿੱਚ ਤਾਂ ਕੋਈ ਸੱਟ ਨਹੀਂ ਦਿਖਾਈ ਡਾਕਟਰ ਨੇ ਜੀ।
ਅੱਛਾ ਜੀ,
ਉਹਦਾ ਉਹਦਾ ਐਕਸਰੇ ਨਹੀਂ ਰੱਖੀ ਸੱਟ, ਇੱਕ ਮੋਢੇ ਵਾਲੀ ਇੱਕੋ ਸੱਟ ਹੈ ਬੰਦੇ ਦੇ ਮੋਢੇ ਤੇ। ਉਹ ਐਕਸ ਐਕਸਰੇ ਦੀ ਐਕਸਰੇ ਮਿਲ ਗਿਆ, ਐਕਸਰੇ 'ਚ ਆਪਾਂ ਨੂੰ ਪਤਾ ਲੱਗ ਜਾਊ ਕੀ ਸੱਟ ਆ ਗਈ।
ਠੀਕ ਹੈ ਜੀ,
ਜੇ ਆ ਗਈ ਤਾਂ ਵਾਧਾ ਜੁਰਮ ਦਾ ਹੋ ਜਾਊਗਾ ਜੀ।
ਠੀਕ ਹੈ ਜੀ। ਅਸੀਂ ਨਾ ਇਹਨਾਂ ਨੇ ਆਪਣੀ ਖਬਰ ਸਾਨੂੰ ਦੇ ਦਿੱਤੀ ਹੈ, ਤੁਹਾਡਾ ਵਰਸ਼ਨ ਅਸੀਂ ਰਿਕਾਰਡਿੰਗ ਕਰ ਲਿਆ ਤੇ ਇਸੇ ਤਰ੍ਹਾਂ ਇਹਨੂੰ ਅਸੀਂ ਪੇਸ਼ ਕਰਾਂਗੇ, ਪਰ ਕੱਲ੍ਹ ਤੱਕ ਅਸੀਂ ਵੇਟ ਕਰਾਂਗੇ।
ਇਹ ਜੀ।
ਜੇਕਰ ਬੰਦੇ ਫੜੇ ਗਏ ਤਾਂ ਫਿਰ ਤੁਹਾਡੇ ਤੋਂ ਪੁੱਛਾਂਗੇ ਦੁਬਾਰਾ, ਤੇ ਫਿਰ ਅਸੀਂ ਉਹ।
ਅਸੀਂ ਤਾਂ ਕਹਿੰਦਾ ਨਾਲ ਬਾਜਾ ਫੜਾ ਦਵਾ ਕੇ ਸਾਨੂੰ ਬੰਦੇ, ਕਿਉਂ ਵੀ ਉੱਥੇ ਦਾ ਲੇਬਰ ਦਾ ਬੰਦਾ ਪੰਜ ਛੇ ਸੌ ਬੰਦਾ ਕੰਮ ਕਰਦਾ ਲੇਬਰ ਦਾ ਜੀ, ਬਾਹਰ ਦੇ ਸਾਰੇ ਬਾਹਰ ਦੀ ਲੇਬਰ ਹੈ। ਇਹ ਪੰਜਾਬੀ ਦਾ ਆਪਣੇ ਸੌ ਕੋਈ ਬੰਦਾ ਪੰਜਾਬੀ ਹੈ ਸਾਰੇ ਉੱਥੇ, ਡਰਾਈਵਰ ਸਾਰੇ ਦੂਜੇ ਨੇ ਜੀ ਬਿਹਾਰ ਦੇ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹਨਾਂ ਨੂੰ ਪੂਰਾ ਨਾਮ ਹੀ ਨਹੀਂ ਪਤਾ ਕਿਸੇ ਬੰਦਾ, ਸ਼ਾਰਟਕਟ ਨਾਂ ਨਹੀਂ ਤਾਂ ਨਾਲ ਚੱਲੋ ਫੜਾਓ। ਇਹ ਜਿਹੜਾ ਸੌ ਬੰਦਾ ਆਪਣਾ ਡਰਾਈਵਰ ਕੰਮ ਕਰਦਾ ਭਾਈ ਯਾਰ ਆਪਣਾ ਭਾਈ, ਉਹਨਾਂ ਨੂੰ ਆਖਿਆ ਮੈਂ ਤੁਸੀਂ ਫੜਾ ਦਿਓ ਨਾਲ ਲਾ ਕੇ ਸਾਨੂੰ ਵੀਰ ਬੰਦਾ।
ਹੂੰ ਹੂੰ, ਠੀਕ ਹੈ ਜੀ, ਠੀਕ
ਅਸਲਾ ਵਾ ਦੋ ਦਿਨ ਡਿਊਟੀ ਪਾ ਕੇ ਵਿਸਾਖੀ ਕਰਕੇ ਤਾਂ ਕੰਮ ਲੇਟ ਹੋ ਗਿਆ, ਐਡੀ ਗੱਲ ਨਹੀਂ ਸੀ, ਪਹਿਲਾਂ ਹੀ ਫੜ ਲੈਂਦਾ ਬੰਦੇ ਦਾ ਮੈਂ ਜੀ।
ਬੰਦੇ ਬੰਦੇ ਫੜਨ ਦਾ ਕੋਈ।
ਠੀਕ ਹੈ ਜੀ ਗੁਰਤੇਜ ਸਿੰਘ ਜੀ, ਬਹੁਤ ਮਿਹਰਬਾਨੀ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਓਕੇ ਵੀਰ ਜੀ, ਓਕੇ।
ਓਕੇ।